ਤੇ ਇਹ ਵਾਲਾ ਆਪਣਾ 33 ਨੰਬਰ ਸੂਟ ਆ, ਦੇਖੋ ਰੈਡੀ ਹੋ ਗਿਆ। ਤੇ ਲਓ ਜੀ, ਇਹਦੀ ਫਿਨਿਸ਼ਿੰਗ ਕਰਕੇ ਸਾਰੀ ਵੀਡੀਓ ਬਣ ਚੁੱਕੀ ਹੈ ਤੇ ਇਹ ਸੂਟਾਂ ਦੀ ਹੋਊਗੀ ਪੈਕਿੰਗ। ਤੇ ਲਓ ਜੀ, ਇਹ ਸੂਟ ਆਪਣਾ ਕੱਲ੍ਹ ਵਰਕ ਹੋਇਆ ਸੀ, ਇਹ ਆਪਣਾ ਰਾਤ ਆਪਾਂ ਸ਼ਾਮ ਵਰਕ ਕੀਤਾ ਸੀ। ਤੇ ਹੁਣ ਆਪਣਾ ਜਿਹੜੇ ਆਪਣੇ ਕੈਨੇਡਾ ਦੇ ਕਸਟਮਰ ਆ, ਉਹਨਾਂ ਦੇ ਸੂਟ ਆ ਜਿਹੜੇ ਮਸ਼ੀਨ ਤੇ ਲੱਗ ਚੁੱਕੇ ਆ। ਹੁਣ ਇਹ ਆਪਾਂ ਵਰਕ ਕਰਾਂਗੇ ਤੇ ਉਸ ਤੋਂ ਮਗਰੋਂ ਜਿਹੜੇ ਇਹਨਾਂ ਸੂਟਾਂ ਦੇ ਆਪਣੇ ਕੋਲੇ ਆਰਡਰ ਪਏ ਨੇ, ਉਸ ਤੋਂ ਬਾਅਦ ਇਹਨਾਂ ਸੂਟਾਂ ਦਾ ਫੇਰ ਜਿਹੜਾ ਆਪਾਂ ਵਰਕ ਸ਼ੁਰੂ ਕਰ ਦਾਂਗੇ, ਕਿਉਂਕਿ ਬਹੁਤ ਜ਼ਿਆਦਾ ਤੁਹਾਡੇ ਹੀ ਕਮੈਂਟ ਸੀ ਵੀ ਤੁਸੀਂ ਛਿੰਦੀ ਵਰਕ ਹੀ ਕਰ ਰਹੇ ਹੋ। ਲਓ ਜੀ, ਆਪਾਂ ਹਰ ਤਰ੍ਹਾਂ ਦਾ ਵਰਕ ਕਰਦੇ ਹਾਂ। ਤੁਸੀਂ ਕਿਸੇ ਵੀ ਤਰ੍ਹਾਂ ਦਾ ਆਪਣੇ ਤੋਂ ਘੇਰਾ ਬਾਜੂ ਵਰਕ ਜਾਂ ਕੋਈ ਹੋਰ ਕਿਸੇ ਵੀ ਤਰ੍ਹਾਂ ਦਾ ਵਰਕ ਹੈ ਜਿਹੜਾ ਆਪਣੇ ਕੋਲੇ ਹਰ ਤਰ੍ਹਾਂ ਦਾ ਅਵੇਲੇਬਲ ਹੈ, ਤੁਸੀਂ ਕਰਵਾ ਸਕਦੇ ਹੋ। ਤੇ ਲਓ ਜੀ, ਇਹਨਾਂ ਨੇ ਕੁਛ ਹਟ ਕੇ ਕਰਨ ਨੂੰ ਕਿਹਾ ਸੀ ਸਿੰਪਲ ਸੋਵਰ 'ਚ। ਤੇ ਲਓ ਜੀ, ਇਹ ਵਾਲਾ ਵਰਕ ਵੀ ਇਹਨਾਂ ਦੇ ਇੱਕ ਸੂਟ ਤੇ ਕਰਕੇ ਦੇਵਾਂਗੇ। ਤੇ ਬਾਕੀ ਇਹਨਾਂ ਦੇ ਸੂਟ ਜ਼ਿਆਦੇ ਨੇ, ਇਸ ਲਈ ਆਪਾਂ ਇੱਥੇ ਡਿਫਰੈਂਟ ਡਿਫਰੈਂਟ ਤਰ੍ਹਾਂ ਦੇ ਸਾਰੇ ਇੱਥੇ ਵਰਕ ਪਾਵਾਂਗੇ। ਤੇ ਲਓ ਜੀ, ਵੀਡੀਓ ਨੂੰ ਅੱਜ ਪੂਰਾ ਦੇਖ ਲਓ, ਸਾਰੇ ਸੂਟ ਕੰਪਲੀਟ ਲੁੱਕ ਦਿਖਾਵਾਂਗੇ ਤੁਹਾਨੂੰ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਇੱਕ ਵਾਰੀ ਫੇਰ ਤੋਂ ਤੁਹਾਡਾ ਆਪਣੇ ਚੈਨਲ Harman boutique 188 ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਲਓ ਜੀ, ਆਪਾਂ ਵੀ ਵਧੀਆ। ਤੇ ਅੱਜ ਦੀ ਵੀਡੀਓ ਦੀ ਸਟਾਰਟਿੰਗ ਕਰਨ ਲੱਗੇ ਇਹ ਵਾਲੇ ਖਾਦੀ ਦੇ ਫੈਬਰਿਕ ਤੋਂ। ਤੇ ਲਓ ਜੀ, ਅੱਜ ਆਪਣਾ ਇਹ ਸੂਟ ਆ ਜਿਹੜਾ ਆਪਣੇ ਕੈਨੇਡਾ ਤੋਂ ਆਪਣੇ ਕੋਲੇ ਆਰਡਰ ਆਇਆ ਹੋਇਆ। ਇਹ ਸੂਟ ਆ ਜਿਹੜੇ ਆਪਣੇ ਲੱਗ ਚੁੱਕੇ ਤੇ ਛਿੰਦੀ ਬੂਟੀ ਦੇ ਸੂਟ ਆ ਜਿਹੜੇ ਆਪਾਂ ਉਹ ਫਿਲਹਾਲ ਲਈ, ਕਿਉਂਕਿ ਆਪਾਂ ਇੱਕ ਇੱਕ ਹਫ਼ਤੇ ਦਾ ਟਾਈਮ ਲਿਆ, ਰੋਕ ਦਿੱਤੇ ਨੇ। ਤੇ ਕਿਉਂਕਿ ਇਹ ਸੂਟ ਆ ਜਿਹੜੇ ਆਪਾਂ ਜਲਦੀ ਭੇਜਣੇ ਆ। ਤੇ ਲਓ ਜੀ, ਇਹਦਾ ਵਰਕ ਵੀ ਤੁਹਾਡੇ ਨਾਲ ਕਰਦੇ ਹਾਂ ਸ਼ੇਅਰ ਵੀ ਆਪਾਂ ਅੱਜ ਤੇ ਕਿਹੜਾ ਵਰਕ ਕਰਨ ਲੱਗੇ। ਬਹੁਤ ਹੀ ਪਿਆਰਾ ਜਿਹਾ ਵਰਕ ਦੇਖੋ, ਕਿਉਂਕਿ ਭੈਣ ਦੀ ਇਹ ਜਿਹੜੀ ਡਿਮਾਂਡ ਆ ਵੀ ਉਹਨਾਂ ਨੇ ਕਿਹਾ ਵੀ ਸਾਡੇ ਸੂਟ ਆ ਜਿਹੜੇ ਬਹੁਤ ਹੀ ਹਲਕੇ ਫੁਲਕੇ ਤੇ ਸਰਦਾਰੀ ਜਿਹੇ ਟਾਈਪ ਦੇ ਵਰਕ ਕਰਕੇ ਭੇਜੇ ਜਾਣ। ਤੇ ਇਹਨਾਂ ਦੀ ਸਿਲਾਈ ਵੀ ਇੱਥੋਂ ਹੋ ਕੇ ਜਾਊਗੀ। ਤੇ ਲਓ ਜੀ, ਦੁਪੱਟੇ ਬਾਕੀ ਸਭ ਕੁਛ ਜਿਵੇਂ ਸੂਟ ਇਹ ਰੈਡੀ ਹੋ ਕੇ ਜਾਣਗੇ, ਤੁਹਾਡੇ ਨਾਲ ਸਾਰੀ ਵੀਡੀਓ ਕਰਾਂਗੇ ਸ਼ੇਅਰ। ਤੇ ਲਓ ਜੀ, ਪਹਿਲਾ ਸੂਟ ਆ ਉਹਨਾਂ ਦਾ ਲੱਗ ਚੁੱਕਿਆ। ਤੇ ਇਹਦੇ ਉੱਪਰ ਜਿਹੜੀ ਆਪਾਂ ਦੇਖੋ ਵੇਲ ਪਾ ਰਹੇ ਹਾਂ ਅੱਜ, ਇਹ ਵਾਲਾ ਬਹੁਤ ਹੀ ਪਿਆਰੀ ਜਿਹੀ ਵੇਲ ਪਾ ਰਹੇ ਹਾਂ। ਤੇ ਬਾਕੀ ਜਦੋਂ ਸਾਰਾ ਸੂਟ ਬਣੂਗਾ ਉਹ ਵੀ ਤੁਹਾਨੂੰ ਦਿਖਾਵਾਂਗੇ, ਕਿਉਂਕਿ ਕਈ ਭੈਣਾਂ ਦੇ ਇਹੀ ਕਮੈਂਟ ਆ ਰਹੇ ਸੀ ਵੀ ਤੁਸੀਂ ਜਿਹੜੀਆਂ ਆਪਣੀਆਂ ਨਿਊ ਭੈਣਾਂ ਆਪਣੇ ਨਾਲ ਜੁੜੀਆਂ ਸੀ ਵੀ ਤੁਸੀਂ ਇਕੱਲਾ ਛਿੰਦੀ ਵਰਕ ਹੀ ਕਰਦੇ ਹੋ। ਤੇ ਲਓ ਜੀ, ਛਿੰਦੀ ਵਰਕ ਦੇ ਆਰਡਰ ਹੀ ਇੰਨੇ ਜ਼ਿਆਦਾ ਸੀ ਵੀ ਲਗਾਤਾਰ ਇੱਕ ਮਹੀਨੇ ਤੋਂ ਆਪਣੇ ਉਹੀ ਵਰਕ ਰਿਪੀਟ ਚੱਲ ਰਹੇ ਸੀ। ਤੇ ਲਓ ਜੀ, ਉਹ ਸੂਟਾਂ ਨੂੰ ਆਪਾਂ ਥੋੜ੍ਹੇ ਚਿਰ ਲਈ ਹੋਲਡ ਕਰਤਾ, ਬਣਾਵਾਂਗੇ ਪਰ ਹੋਲਡ ਕਰਤਾ। ਜਿਨ੍ਹਾਂ ਦੇ ਪਹਿਲਾਂ ਬੁਕਿੰਗ ਹੋਈ ਸੀ ਉਹਨਾਂ ਦੇ ਸੂਟ ਆਪਾਂ ਭੇਜਤੇ ਆ। ਤੇ ਲਓ ਜੀ, ਹੁਣ ਅੱਜ ਆਪਣਾ ਇਹ ਸੂਟ ਦੇਖੋ ਬਣ ਰਿਹਾ। ਬਾਕੀ ਥੋੜ੍ਹਾ ਜਿਹਾ ਦੇਖੋ ਇੱਥੇ ਆਪਾਂ ਆਪਣੀ ਮਸ਼ੀਨ ਥੋੜ੍ਹਾ ਜਿਹਾ ਵਾਈਟ ਤੇ ਖਾ ਰਹੀ ਸੀ ਤੇ ਇਹਦੀ ਆਪਾਂ ਹਜੇ ਕਟਿੰਗ ਕਰਾਂਗੇ ਇੱਥੋਂ। ਤੇ ਬਾਕੀ ਚਲੋ ਜੀ, ਇਹ ਸੂਟ ਦੇਖਣ ਲਈ ਆਪਣੀ ਵੀਡੀਓ ਤੇ ਐਂਡ ਤੱਕ ਆਪਣੇ ਨਾਲ ਜੁੜੇ ਰਹੋ। ਪੂਰਾ ਸੂਟ ਕੰਪਲੀਟ ਹੈ ਜਿਹੜਾ ਤੁਹਾਡੇ ਨਾਲ ਕਰਾਂਗੇ ਸ਼ੇਅਰ।
ਤੇ ਤੁਸੀਂ ਵੀ ਦੱਸਣਾ ਵੀ ਆਪਣਾ ਇਹ ਵਰਕ ਤੁਹਾਨੂੰ ਕਿੱਦਾਂ ਦਾ ਲੱਗਿਆ, ਕਿਉਂਕਿ ਆਪਣੇ ਕੋਲੇ ਹਰ ਤਰ੍ਹਾਂ ਦੇ ਵਰਕ ਅਵੇਲੇਬਲ ਨੇ, ਜਿੱਥੋਂ ਹੈਵੀ ਤੋਂ ਹੈਵੀ, ਤੇ ਉੱਥੇ ਆਪਣੇ ਕੋਲੇ ਇਹ ਦੇਖੋ ਨਾਰਮਲ ਰੇਂਜ ਦੇ ਵਿੱਚ ਬਹੁਤ ਹੀ ਪਿਆਰੇ ਪਿਆਰੇ ਦੇਖੋ ਬਹੁਤ ਸਰਦਾਰੀ ਲੁੱਕ ਦੇ ਜਿਹੜੇ ਇਸ ਤਰ੍ਹਾਂ ਦੇ ਵਰਕ ਨੇ, ਉਹ ਵੀ ਆਪਣੇ ਕੋਲੇ ਹਰ ਵਕਤ ਅਵੇਲੇਬਲ ਹੁੰਦੇ ਆ, ਕਿਉਂਕਿ ਆਪਾਂ ਇਸ ਤਰ੍ਹਾਂ ਦੇ ਵਰਕ ਹਲਕੇ ਫੁਲਕੇ ਡੇਲੀ ਲਈ ਬਣਵਾ ਕੇ ਰੱਖਦੇ ਹਾਂ, ਕਿਉਂਕਿ ਕਈ ਭੈਣਾਂ ਬਹੁਤ ਹੈਵੀ ਪਹਿਨਣਾ ਨਹੀਂ ਪਸੰਦ ਕਰਦੀਆਂ ਤੇ ਉਹ ਇਸ ਤਰ੍ਹਾਂ ਦੇ ਸੂਟ ਆ ਜਿਹੜੇ ਪਹਿਨਣਾ ਬਹੁਤ ਜ਼ਿਆਦਾ ਪਸੰਦ ਕਰਦੇ। ਜਿਵੇਂ ਕਿ ਦੇਖੋ ਤੁਸੀਂ, ਇਹ ਖਾਦੀ ਦਾ ਫੈਬਰਿਕ ਹੈ ਤੇ ਇਹਦੇ ਉੱਪਰ ਜਦੋਂ ਇਹ ਵਰਕ ਹੋਊਗਾ ਤੇ ਸੂਟ ਦੀ ਜਿਹੜੀ ਲੁੱਕ ਬਹੁਤ ਪਿਆਰੀ ਬਣ ਕੇ ਆਊਗੀ। ਬਹੁਤ ਸਰਦਾਰੀ ਗਹਿਣਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਸੂਟ ਇਹਨੇ ਬਣ ਕੇ ਤਿਆਰ ਹੋਣਾ। ਤੇ ਚਲੋ ਜੀ, ਬਹੁਤੀਆਂ ਗੱਲਾਂ ਨਾ ਕਰਦੇ ਹੋਏ ਸੂਟ ਜਦੋਂ ਥੋੜ੍ਹਾ ਜਿਹਾ ਕੰਪਲੀਟ ਹੁੰਦਾ ਫਿਰ ਤੁਹਾਡੇ ਨਾਲ ਅੱਗੇ ਜਿਹੜੀ ਵੀਡੀਓ ਕਰਦੇ ਹਾਂ ਸ਼ੇਅਰ। ਵੀਡੀਓ ਤੇ ਐਂਡ ਤੱਕ ਬਣੇ ਰਹੋ, ਕਿਉਂਕਿ ਕਈ ਦਿਨ ਹੋ ਗਏ ਆਪਣੀ ਕੋਈ ਵੀਡੀਓ ਨਹੀਂ ਆਈ ਸੀ। ਤੇ ਚਲੋ ਜੀ, ਹੁਣ ਡੇਲੀ ਕਿਉਂਕਿ ਸੂਟ ਤਾਂ ਆਪਣੇ ਵਰਕ ਹੁੰਦੇ ਹੀ ਰਹਿੰਦੇ ਆ ਤੇ ਵੀਡੀਓ ਵੀ ਬਣਾਉਣ ਦੀ ਕੋਸ਼ਿਸ਼ ਕਰਦੇ ਸੀ, ਪਰ ਸੀਗਾ ਵੀ ਡੇਲੀ ਡੇਲੀ ਉਹੀ ਆਪਾਂ ਜਿਹੜੇ ਸੂਟ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਤੁਸੀਂ ਵੀ ਬੋਰ ਹੋ ਗਏ ਹੋਵੋਗੇ। ਪਰ ਉਹ ਸੂਟ ਦੀ ਵੀਡੀਓ ਜਿਵੇਂ ਹੀ ਆਪਾਂ ਪਾਉਣੇ ਆ, ਉਵੇਂ ਹੀ ਆਪਾਂ ਨੂੰ ਹੋਰ ਆ ਜਿਹੜੇ ਸੂਟਾਂ ਦੇ ਆਰਡਰ ਨਾਲ ਦੀ ਨਾਲ ਹੋਰ ਆ ਜਾਂਦੇ ਆ। ਤੇ ਚਲੋ ਜੀ, ਇਹ ਵਰਕ ਆਪਾਂ ਪਹਿਲਾਂ ਉਤਾਰ ਲਈਏ, ਫਿਰ ਤੁਹਾਨੂੰ ਦਿਖਾਉਣੇ ਆ ਵੀ ਇਹ ਸਾਰਾ ਕੰਪਲੀਟ ਵਰਕ ਆ ਜਿਹੜਾ ਕਿਸ ਤਰ੍ਹਾਂ ਬਣੂਗਾ। ਤੇ ਲਓ ਜੀ, ਜਿਹੜਾ ਡਿਜ਼ਾਈਨ ਆ ਆਪਣਾ ਤੁਸੀਂ ਦੇਖ ਸਕਦੇ ਹੋ, ਆਪਾਂ ਦੋ ਇੱਕ ਬਸ ਤਿੱਲਾ ਵਰਤਿਆ ਤੇ ਇੱਕ ਆਪਾਂ ਜਿਹੜੀ ਇਹ ਮਹਿੰਦੀ ਜਿਹੇ ਕਲਰ ਦੀ ਜਿਹੜੀ ਆਪਾਂ ਥ੍ਰੈਡ ਵਰਤਿਆ। ਤੇ ਲਓ ਜੀ, ਆਪਾਂ ਦੋ ਕਲਰ 'ਚ ਬਹੁਤ ਹੀ ਪਿਆਰਾ ਜਿਹਾ ਦੇਖੋ ਸੂਟ ਨੂੰ ਵਰਕ ਕੀਤਾ। ਤੇ ਬਾਕੀ ਸੂਟ ਆ ਜਿਹੜਾ ਤੁਹਾਨੂੰ ਕਿੱਦਾਂ ਲੱਗਿਆ ਇਹ ਵੀ ਜ਼ਰੂਰ ਦੱਸਿਆ ਕਰੋ, ਕਿਉਂਕਿ ਆਪਾਂ ਛੋਟੀ ਜਿਹੀ ਵੀਡੀਓ ਬਣਾਉਂਦੇ ਹੁੰਦੇ ਹਾਂ ਤੁਹਾਡੇ ਲਈ ਵੀ ਤੁਸੀਂ ਤਾਂ ਜੋ ਨਵੇਂ ਨਵੇਂ ਵਰਕ ਆ ਜੋ ਵੀ ਆਪਣੇ ਬੁਟੀਕ ਤੇ ਹੁੰਦੇ ਆ ਤੁਸੀਂ ਉਹਨਾਂ ਨੂੰ ਦੇਖ ਸਕੋ। ਤੇ ਕਿਉਂਕਿ ਤੁਹਾਡੇ ਆਰਡਰ ਭੈਣ ਭਰਾਵਾਂ ਦੇ ਬਹੁਤ ਜ਼ਿਆਦਾ ਆਉਂਦੇ ਨੇ ਤੇ ਕੋਸ਼ਿਸ਼ ਕਰੀਦੀ ਆ ਹਰ ਇੱਕ ਨਾਲ ਗੱਲ ਕਰਕੇ ਹਰ ਇੱਕ ਭੈਣ ਭਰਾ ਦਾ ਆਰਡਰ ਲੈਣ ਦੀ। ਤੇ ਲਓ ਜੀ, ਇਹ ਵਰਕ ਵੀ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਆਪਣੀ ਰਾਏ ਜਿਹੜੀ ਕਮੈਂਟ ਬਾਕਸ ਵਿੱਚ ਜ਼ਰੂਰ ਛੱਡਿਓ। ਤੇ ਚਲੋ ਜੀ, ਮਿਲਦੇ ਹਾਂ ਇੱਕ ਨੈਕਸਟ ਵੀਡੀਓ ਦੇ ਵਿੱਚ ਨਵਾਂ ਜਾਂ ਕੋਈ ਹੋਰ ਵਰਕ ਲੈ ਕੇ। ਤੇ ਨਾਲ ਹੀ ਤੁਹਾਨੂੰ ਵੀਡੀਓ ਦੇ ਐਂਡ ਕਰਦੇ ਕਰਦੇ ਇਹ ਸੂਟ ਆ ਜਿਹੜਾ ਪ੍ਰੋਪਰ ਆਪਣਾ, ਕਿਉਂਕਿ ਘੇਰਾ ਵਰਕ ਹੋ ਚੁੱਕਿਆ, ਇਹ ਵੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ ਵੀ ਆਪਣਾ ਇਹ ਸੂਟ ਕਿਸ ਤਰ੍ਹਾਂ ਦਾ ਬਣ ਕੇ ਤਿਆਰ ਹੋਇਆ।
ਤੇ ਲਓ ਜੀ, ਇਸ ਤਰ੍ਹਾਂ ਦੇ ਨਵੇਂ ਨਵੇਂ ਵਰਕ ਦੇਖਣ ਦੇ ਲਈ ਬਣੇ ਰਹੋ ਆਪਣੇ ਚੈਨਲ ਤੇ। ਤੇ ਲਓ ਜੀ, ਆਹ ਵਾਲਾ ਸੂਟ ਆ ਜਿਹੜਾ ਆਪਣਾ ਕੰਪਲੀਟ ਹੋ ਚੁੱਕਿਆ। ਲਓ ਜੀ, ਬਹੁਤ ਪਿਆਰਾ ਜਿਹਾ ਵਰਕ ਸੀ ਤੇ ਹਲਕੀ ਜਿਹੀ ਵੇਲ ਪਵਾਈ ਹੈ ਤੇ ਸੂਟ ਦਾ ਕਲਰ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਜਿਹਾ ਕਲਰ ਸੀ। ਤੇ ਨਾਲ ਹੀ ਆਪਣਾ ਨੰਬਰ 34 ਸੂਟ ਆ ਜਿਹੜਾ ਲੱਗ ਚੁੱਕਿਆ, ਕਿਉਂਕਿ ਫੇਰ ਛਿੰਦੀ ਬੂਟੀ ਦੇ ਸੂਟਾਂ ਦਾ ਜਿਹੜਾ ਆਰਡਰ ਬਹੁਤ ਜ਼ਿਆਦਾ ਆ ਗਏ ਨੇ। ਤੇ ਲਓ ਜੀ, ਇਹਨਾਂ ਸੂਟਾਂ ਨੂੰ ਵੀ ਹੁਣ ਕੰਪਲੀਟ ਕਰਦੇ ਹਾਂ, ਵਿੱਚ ਹੀ ਇਹਨਾਂ ਸੂਟਾਂ ਦੇ ਆਰਡਰ ਲਵਾਂਗੇ, ਵਿੱਚ ਹੀ ਇਹ ਵਾਲੇ ਸੂਟ ਵੀ ਆਪਾਂ ਕਲੀਅਰ ਕਰਾਂਗੇ। ਤੇ ਲਓ ਜੀ, ਘੇਰਾ ਵਰਕ ਚੱਲ ਰਿਹਾ, ਬਾਜੂ ਵਰਕ ਆ ਜਿਹੜਾ ਹੋ ਚੁੱਕਿਆ ਤੇ ਇਹਦਾ ਆਪਾਂ ਬਣਾਉਣਾ ਪੌਂਟਾ ਵਰਕ। ਬਾਕੀ ਸੂਟ ਆ ਜਿਹੜਾ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਸੂਟ ਆਪਣਾ ਇਹ। ਦੇਖੋ, ਕਲਰ ਬਹੁਤ ਪਿਆਰਾ। ਬਾਕੀ ਬਣ ਰਿਹਾ ਰਾਮ ਟੈਕਸ ਤੇ ਰਾਮ ਟੈਕਸ ਦੀ ਤੁਸੀਂ ਜਿਹੜੀ ਕਾਟਨ ਹੈ ਦੇਖੋ, ਆਰਗੰਡੀ ਇਹਨੂੰ ਆਪਾਂ ਕਹਿ ਦਿੰਦੇ ਹਾਂ, ਬਹੁਤ ਸੋਹਣਾ ਸਟੱਫ ਹੈ। ਤੇ ਬਾਕੀ ਸੂਟ ਦੀ ਫਿਨਿਸ਼ਿੰਗ ਹੈ ਜਿਹੜੀ, ਉਹ ਵੀ ਤੁਸੀਂ ਦੇਖ ਸਕਦੇ ਹੋ। ਤੇ ਆਪਣਾ ਹਰ ਇੱਕ ਸੂਟ ਤੇ ਜੋ ਵੀ ਕੰਮ ਕਰਦੇ ਹਾਂ, ਬਹੁਤ ਜ਼ਿਆਦਾ ਸਫਾਈ ਵਾਲਾ ਹੁੰਦਾ। ਤੇ ਲਓ ਜੀ, ਇਹ ਸੂਟ ਦੀ ਲੱਗ ਜੂਗੀ ਤੈਅ। ਤੇ ਬਾਕੀ ਜਿਹੜੇ ਆਪਣੇ ਪਾਰਸਲ ਨੇ, ਕੁਛ ਪੈਕ ਕੀਤੇ ਪਏ ਆ, ਕੁਛ ਆਪਾਂ ਇਕੱਠੇ ਹੋਣ ਵਾਸਤੇ ਇਹਨਾਂ ਸੂਟਾਂ ਨੂੰ ਸਾਰਿਆਂ ਨੂੰ ਭੇਜਾਂਗੇ। ਤਾਂ ਚਲੋ ਜੀ, ਇਹ ਸੂਟ ਦੀ ਵੇਟ ਸੀ, ਤੁਹਾਨੂੰ ਦਿਖਾਉਣਾ ਸੀਗਾ। ਤੇ ਲਓ ਜੀ, ਇਹ ਸੂਟ ਦਾ ਵਰਕ ਚੈੱਕ ਕਰ ਸਕਦੇ ਹੋ। ਤੇ ਬਾਕੀ ਚਲੋ ਜੀ, ਇਸ ਵੀਡੀਓ ਨੂੰ ਇੱਥੇ ਕਰਦੇ ਹਾਂ ਐਂਡ, ਕਿਉਂਕਿ ਛੋਟੀ ਜਿਹੀ ਵੀਡੀਓ ਬਣਾਈ ਹੈ, ਕਈ ਦਿਨ ਹੋ ਗਏ ਕੋਈ ਵੀਡੀਓ ਆਪਾਂ ਨਹੀਂ ਪਾਈ। ਤੇ ਮਿਲਦੇ ਹਾਂ ਕੱਲ੍ਹ ਨੂੰ ਇੱਕ ਨਿਊ ਜਿਹਾ ਫੈਬਰਿਕ ਜਾਂ ਕੋਈ ਹੋਰ ਵਰਕ ਲੈ ਕੇ। ਤੇ ਲਓ ਜੀ, ਇਸ ਵੀਡੀਓ ਦਾ ਇੱਥੇ ਕਰਦੇ ਹਾਂ ਐਂਡ, ਮਿਲਦੇ ਹਾਂ ਨੈਕਸਟ ਵੀਡੀਓ ਵਿੱਚ।